ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਗੁਰੂ ਕੀ ਨਗਰੀ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਬਣਾਉਣ ਦੇ ਅਭਿਆਨ ਚਲਾਉਣ ਦੇ ਨਾਲ ਕਮਿਸ਼ਨਰੇਟ ਪੁਲਿਸ ਦੇ ਅਧਿਕਾਰੀਆਂ ਨੇ ਕਰਮਚਾਰੀਆਂ ਨੇ ਬੜੇ ਅਣਥੱਕ ਯਤਨ ਕਰਕੇ 4 ਕਿਲੋ ਜਿਹੜੀ ਹੀਰੋਇਨ ਰਿਕਵਰ ਕੀਤੀ ਆ ਇੱਕ ਜਿਹੜਾ ਮੇਨ ਗੈਂਗ ਹੈਗਾ ਜਿਹੜਾ ਕਰਾਸ ਬਾਰਡਰ ਨਾਰਕੋ টেরਰਿਜ਼ਮ ਦਾ ਕੰਮ ਕਰਦਾ ਉਹ ਵਸਤ ਕੀਤਾ ਜਿਨ੍ਹਾਂ ਚੋਂ 7 7 ਗੱਡੀਆਂ 2 ਲੱਖ ਰੁਪਏ ਡਰਗ ਮਨੀ ਇੱਕ ਇੱਕ ਜਗਿਆਨਾ ਪਿਸਟਲ ਇੱਕ 32 ਬੋਰ ਪਿਸਟਲ ਤੇ ਲਾਈਵ ਕੈਟਰੇਜਸ ਇਹ ਸਾਰੇ ਬਰਾਮਦ ਹੋਏ ਨੇ ਇੱਕ ਢਿੰਡੇ ਥਾਣੇ ਦਾ ਬੰਦਾ ਰਣਜੀਤ ਸਿੰਘ ਕਾਕਾ ਇਹ 307 ਦੇ ਵਿੱਚੋਂ ਦੋ ਕੇਸਾਂ 'ਚ ਵਾਂਟਡ ਹੈਗੇ ਸੀਗੇ ਪੁਲਿਸ ਨੂੰ ਗਲੂ ਮਿਲਣ ਤੇ ਉਹ 307 ਦੇ ਬੰਦਿਆਂ ਤੋਂ ਉਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਫਰਦਰ ਆਪਰੇਸ਼ਨ ਦੌਰਾਨ ਵੱਖ-ਵੱਖ ਸਮਿਆਂ ਦੌਰਾਨ ਟੋਟਲ 4 ਕਿਲੋ ਜਿਹੜੀ ਆ ਪੁਲਿਸ ਆ ਜਿਹੜੀ ਸਾਡੀ 4 ਕਿਲੋ ਤੇ 10 ਗ੍ਰਾਮ ਹੀਰੋਇਨ ਰਿਕਵਰ ਕਰਨ 'ਚ ਕਾਮਯਾਬ ਹੋਈ ਆ ਇੱਕ ਬਹੁਤ ਹੀ ਅਹਿਮ ਜਿਹੜਾ ਨੈਟਵਰਕ ਸੀਗਾ ਜਿਹੜਾ ਪੁਲਿਸ ਨੂੰ ਵਕਫਾ ਕੇਸਾਂ ਚ ਲੁੜਿੰਦਾ ਸੀਗਾ ਇਹ 8 ਬੰਦੇ ਜਿਹੜੇ ਇਸ ਕੇਸ ਇਨਵੋਲਡ ਨੇ ਸਾਰਿਆਂ ਦਾ ਜਿਹੜੀ ਪ੍ਰੀਵੀਅਸ ਹਿਸਟਰੀ ਆ ਕੋਈ ਐਨਡੀਪੀਐਸ ਦੀ ਨਹੀਂ ਸੀ ਪਰੰਤੂ ਇਹ ਆਈਪੀਸ ਦੇ ਕ੍ਰਿਮੀਨਲ ਕੇਸਾਂ ਚ ਕਿਸੇ ਨਾ ਕੋਈ ਛੋਟੇ ਛੋਟੇ ਕੇਸਾਂ ਚ ਵਾਂਟਡ ਹੈਗੇ ਸੀਗੇ ਇਹਨਾਂ ਨੂੰ ਅਰੈਸਟ ਕਰਕੇ ਸਾਨੂੰ ਇੱਕ ਵੱਡੀ ਵੱਡੀ ਸਫਲਤਾ ਪ੍ਰਾਪਤ ਹੋਈ ਆ ਜਿਹਦੇ ਨਾਲ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਤੇ ਅੰਮ੍ਰਿਤਸਰ ਦੇ ਆਲੇ ਦੁਆਲੇ ਤੋਂ ਇਸ ਨੂੰ ਨਸ਼ਾ ਮੁਕਤ ਕਰਨ ਦਾ ਕੰਮ ਜਾਬ ਹੁਣ ਲਈ ਫੁੱਲ 8 ਜਾਣੇ ਗ੍ਰਿਫਤਾਰ ਹੋਏ ਨੇ ਪਹਿਲਾਂ ਵੀ ਜੀਨਰ ਰਿਕਾਰਡ ਇਹਨਾਂ ਦਾ ਐਨਡੀ ਦਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਇਹਨਾਂ ਦੇ 307 ਦੇ ਪਰਚੇ ਸੀ ਦੋ ਬੰਦੇ 307 ਦੇ ਵਿੱਚ ਵਾਂਟਡ ਸੀਗੇ ਸਾਨੂੰ ਸਾਡੇ ਸੀਆਈਏ ਇੰਸਪੈਕਟਰ ਅਮਨਦੀਪ ਸਿੰਘ ਏਡੀ ਏਡੀਸੀਪੀ ਸੰਧੂ ਸਾਹਿਬ ਏਡੀਸੀਪੀ ਸਿਟੀ 1 ਦਰਪਨ ਤੇ ਕੁਲਦੀਪ ਸਿੰਘ ਜੀ ਇਹਨਾਂ ਨੇ ਇਹ ਸਾਰਾ ਆਪਰੇਸ਼ਨ ਬੜੇ ਲੰਬੇ ਸਮੇਂ ਤੋਂ ਇਹਨੂੰ ਮੋਨੀਟਰ ਕਰਦੇ ਆ ਰਹੇ ਸੀ ਇਹ ਸਾਨੂੰ ਵਾਂਟਡ ਸੀਗੇ ਇਹ ਬੰਦਾ ਇਕੱਲਾ ਇਕੱਲਾ ਬੰਦਾ ਫੜ ਕੇ ਅਰੈਸਟ ਕਰਕੇ ਉਹਦੀ ਬੈਕਵਰਡ ਲਿੰਕੇਜ ਜਾ ਕੇ ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ 'ਚ ਜਾ ਕੇ ਇਹ ਸਾਰੀ ਟੀਮ ਨੇ ਪੂਰੀ ਮਿਹਨਤ ਕਰਕੇ ਇਹਨਾਂ ਨੂੰ ਕਈ ਦਿਨਾਂ ਦਾ ਇਹ ਜਿਹੜਾ ਆਪਰੇਸ਼ਨ ਸੀਗਾ ਇਹਨੂੰ ਅਲਟੀਮੇਟਲੀ ਕੱਲ ਅਨਾਰਥ ਕਰਕੇ ਇਹਨੂੰ ਕੰਪਲੀਟ ਕੀਤਾ। ਉਹਰ ਪਰਸਟਰ ਦੀ ਗੱਲ ਕੀਤੇ ਪਏ ਕਿ ਕਿਸ ਤਰੀਕੇ ਨਾਲ ਇਹਨਾਂ ਦਾ ਲਿੰਕ ਵੀ ਸਾਊਂਡ ਨਿਕਲੇ ਉਹਦਾਂ ਸੇ ਕੋਈ ਸੇਮ ਕਾਰਡ ਮਿਲੇ ਆਵੇ ਉਹ ਉਹ ਸਟਿਲ ਵੀ ਆਰ ਇਨਵੈਸਟੀਗੇਟਿੰਗ ਇਹਨਾਂ ਦੀ ਇੰਟੈਰੋਗੇਸ਼ਨ ਦੌਰਾਨ ਇਹ ਛੜੇ ਬੈਕਵਰਡ ਆ ਨਾਰਮਲੀ ਇਹ ਹੋਪਫੁਲੀ ਡਰੋਨ ਦੇ ਰਾਹੀਂ ਜਿਹੜੀ ਵਰਮ ਆਈ ਸੀ ਜਿਹੜਾ ਨਸ਼ਾ ਉੱਥੋਂ ਆਉਂਦਾ ਸੀ ਸਿਰਫ ਪੰਜਾਬ ਜਾਂ ਅੰਮ੍ਰਿਤਸਰ ਜੀ ਕਰਦੇ ਸੀ ਇਹ ਕਿਹੜੀਆਂ ਦੇਸ਼ ਦੇ ਹੋਰ ਵੀ ਸੈਂਸ ਸਪਲਾਈ ਹੁੰਦਾ ਸੀ ਇਹ ਇਹਨਾਂ ਦੀ ਇਨਡੈਰੋਗੇਸ਼ਨ ਤੋਂ ਹਲੇ ਸਾਰਾ ਨਾ ਸਾਰਾ ਕੁਝ ਜਿਹੜੇ ਪੁਆਇੰਟਸ ਨੇ ਇਹ ਕਲੀਅਰਿਫਾਈ ਕਰਾਂਗੇ ਇਹ ਜਿਹੜੀ ਜਿਹੜੀ ਇਹ ਸੀ ਇਹ ਆਲਮੋਸਟ ਇੱਥੇ ਲੋਕਲ ਜਿਹੜੀ ਹੈ ਸਰਕੂਲੇਸ਼ਨ ਲਈ ਸੀ ਇਹ ਇਹਨਾਂ ਦੀ 20 ਤੋਂ 25 ਸਾਲ ਦੇ ਗਰੁੱਪ ਦੇ ਬੰਦੇ ਹੈ ਤੁਸੀਂ ਦੱਸਿਆ ਵੀ ਐਨਕਿਸਟ ਦੇ ਬੱਚੇ ਨਹੀਂ ਵੀ ਕੋਈ ਇਸ ਤਰੀਕੇ ਨਾਲ ਨਹੀਂ ਫੈਮਿਲੀ ਸਟ ਨਹੀਂ ਹੈ ਨਾ ਫੈਮਿਲੀ ਅੱਛਾ ਜੀ ਆ ਜਿਹੜੀ ਹੈ ਹੈਰੋਇਕ ਦੇ ਤਸਵੀਰ ਜਿਹਨੇ ਪ੍ਰਾਪਤ ਕੀਤੀ ਆ ਤਾਂ ਇਹਨੇ ਸਪਲਾਈ ਕਿੱਥੇ ਦੇਣੀ ਸੀ 1 ਕਿਲੋ ਕੋ ਲਈ ਜਾਂ ਫਿਰ ਪੂੜੀਆਂ ਜਾਂ ਕਿਸ ਤਰੀਕੇ ਨਾਲ ਸਪਲਾਈ ਕਰਦੇ ਆ ਇਹ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ ਅਸੀਂ ਕਰਕੇ ਸਾਰਿਆਂ ਦੇ ਲਿੰਕਸ ਤੇ ਫਾਰਵਰਡ ਲਿੰਕ ਵੀ ਕਰਾਂਗੇ ਬੈਕਵਰਡ ਲਿੰਕ ਵੀ ਕਰਕੇ ਅਸੀਂ ਸਾਰਿਆਂ ਨੂੰ ਅਸੀਂ ਅਨਾਰਥ ਕਰਕੇ ਜਿਹਦੇ ਜਿਹੇ ਖਲਾਬ ਜੋ ਕਾਰਵਾਈ ਬਣਦੀ ਹੋਊ ਕਰਾਂ ਤੋਂ ਇਲਾਵਾ ਇਹ ਹੋਰ ਇਸ ਲਈ ਘਟਾਣ ਨੂੰ ਜਾਂਚ ਦਿੱਤਾ ਹੈ ਕੋਈ ਤਕਮਾ ਜਿਸ ਤਰ੍ਹਾਂ ਲਗਾਤਾਰ ਹੁੰਦੀ ਨਹੀਂ ਆ ਉਹਦੇ ਵਿੱਚ ਇਹਨਾਂ ਨੇ ਅੰਗਾਮ ਦਿੱਤਾ ਇਹ 307 ਜਾਂ ਲੜਾਈਆਂ ਝਗੜਿਆਂ ਦੇ ਪਰਸਨਲ ਜਿਹੜੇ ਆਪਣੇ ਮੁਕਦਮੇ ਆ ਉਹਨਾਂ ਚ ਇਨਵੋਲਡ ਹੈਗੇ ਸੀਗੇ ਲੁੱਟਾਂ ਖੋਹਾਂ ਦੇ ਮੁਕਦਮੇ ਆ ਜੈਸ ਆਫ ਨਾਓ ਇਹਨਾਂ ਦਾ ਕੋਈ ਜਿਹੜਾ ਕੋਈ ਸਾਨੂੰ ਸੂਤ ਨਹੀਂ ਨਾ ਪੜਿਆ ਕਿਥੋਂ ਗਿਆ ਤੇ ਸਾਰੀ ਦੀ ਸਰੀ ਜਿਹੜੀ ਗਰਮਾਈ ਨਹੀਂ ਇੱਕੋ ਜਗ੍ਹਾ ਤੋਂ ਪੜ ਗਈਆਂ ਵੱਖ-ਵੱਖ ਜਗ੍ਹਾ ਤੇ ਫੈਲ ਗਈਆਂ ਇਹ ਵਾਰ-ਵਾਰ ਆਪਰੇਸ਼ਨ ਦਰਾਂ ਨਾ ਕਦੇ ਅੱਧਾ ਕਿਲੋ ਫੜ ਲਈ ਕਦੇ ਫੇਰ ਅੱਧਾ ਕਿਲੋ ਫੜ ਲਈ ਕਰਦਿਆਂ ਕਰਾਉਂਦੇ ਆ ਜਿਹੜੀ ਕੱਲ ਡੇਢ ਕਿਲੋ ਫੜ ਲਈ ਇਹ ਕੰਪਲੀਟ ਆਪਰੇਸ਼ਨ ਦਰਾਂ ਨੇ 4 ਕਿਲੋ ਹੋਈ ਇਹ ਹੋਰ ਅੱਗੇ ਕੁਝ ਹੈਗਾ ਕੀ ਨੋਟਿਸ ਉੱਤੇ ਇਹਨਾਂ ਕੋਲ ਬਰਾਮਦ ਹੋਸਪੀਟਲ ਹੈਰ ਫੜ ਲਈ ਕਿਥੋਂ ਨਾਲ ਕੀਤੀ ਜਿਹਨੂੰ ਠੀਕ ਐਸੇ ਲਈ ਸਾਡੀ ਪੰਦਰਗਾਵਾ ਜਿਹੜੀਆਂ ਹੱਬ ਬਣੀ ਹੋਈਆਂ ਐ ਇਸੇ ਨਸ਼ੇ ਨੇ ਸਭ ਤੋਂ ਪਤੰਦ ਐ ਹਮਸਾ ਸਪੈਸ਼ਲ ਰੈਟਲੀ ਜਿਹੜੇ ਜੀਡੀਪੀ ਦੇ ਮੁੱਖਪਤੀ ਦਾ ਦਰਜਾ ਤੇ ਹੋਣੀ ਪਰ ਕਵਸਨ ਕੀ ਕੀ ਹੋਇਆ ਇਹ ਜਿਹੜੀ ਕਰੀ ਨੂੰ ਲੱਗੂ ਸਪੈਸ਼ਲ ਆਵਾਜ਼ ਦੇ ਕਿਸੇ ਅਸੀਂ ਜਦੋਂ ਤੋਂ ਆਈ ਟੁੱਕ ਚਾਰਜ ਆਫ ਇਟ ਅਸੀਂ ਰੈਗੂਲਰ ਜਿਹੜੇ ਕੇਸੋਜ਼ ਕਰ ਰਹੇ ਆਂ ਸਿਰਫ ਇਹ ਇੱਕ ਸਾਡੀ ਅਲੱਗ ਰਿਕਵਰੀ ਆ ਜਿਹੜੀਆਂ ਛੋਟੀਆਂ ਰਿਕਵਰੀਆਂ ਜਦੋਂ ਤੋਂ ਅਸੀਂ ਇੱਕ ਹਫ਼ਤੇ ਦੌਰਾਨ ਪਿਛਲੇ 8 ਦਿਨਾਂ ਦੌਰਾਨ ਅਸੀਂ 31 ਜਿਹੜੇ ਕੇਸ ਰਜਿਸਟਰ ਕੀਤੇ ਨੇ ਜਿਨ੍ਹਾਂ ਚੋਂ 41 ਬੰਦੇ ਅਸੀਂ ਅਰੈਸਟ ਕੀਤੇ ਨੇ ਐਨਡੀਪੀਆ ਦੇ 31 ਕੇਸ ਸੱਤਾਂ ਜਾਂ ਅੱਠਾਂ ਦਿਨਾਂ ਦੇ ਦੌਰਾਨ ਜੋ 41 ਬੰਦੇ ਅਰੈਸਟ ਕੀਤੇ ਨੇ ਉਹਨਾਂ ਤੋਂ 1,70,000 ਡਰਗ ਮਨੀ ਮਿਲੀ ਆ ਤੇ ਕਰੀਬ ਸਵਾ ਕਿਲੋ ਜਿਹੜੀ ਉਹਨਾਂ ਤੋਂ ਪੁਆਇੰਟ ਆਫ ਸੇਲ ਤੋਂ ਜਿੱਥੇ ਉਹ ਵੇਚਦੇ ਸੀ ਪੁਆਇੰਟ ਆਫ ਸੇਲ ਤੋਂ ਅਰੈਸਟ ਪਾ ਕੇ ਡਿਫਰੈਂਟ ਮਤਲਬ ਸਾਰੇ ਕੇਸਾਂ ਦੌਰਾਨ ਜਿਹੜੇ ਬੰਦੇ ਆ ਉਹ ਅਰੈਸਟ ਕੀਤੇ ਨੇ ਅਸੀਂ ਹਰ ਸੰਭਵ ਭਾਵੇਂ ਕ੍ਰਾਸ ਬਾਰਡਰ ਹੈਗਾ ਭਾਵੇਂ ਲੋਕਲ ਹੈਗਾ ਪੁਆਇੰਟ ਆਫ ਸੇਲ ਜਿਸ ਤਰ੍ਹਾਂ ਦਾ ਵੀ ਆਪਰੇਸ਼ਨ ਹੈ ਤੁਸੀਂ ਸਾਰਿਆਂ ਨੂੰ ਕਰਨ ਲਈ ਸਾਡੀ ਪੁਲਿਸ ਹੈ ਜਿਹੜੀ ਵੀ ਆਰ ਕਮਿਟਿਡ ਟੂ ਡੂ ਥੈਟ ਸਰ ਆਪ ਬੈਕਪੈਕ ਵੀ ਫੜੇ ਗਏ ਆ ਜੀ ਸੁਣੋ ਤੇ ਆਪਣੇ ਸੀਆ ਗੋਬਿੰਦਰੀ ਇਹ ਇਹ ਜਿੰਗਿਆਨਾ ਆਪਣਾ ਨਹੀਂ ਹੈਗਾ ਇਹ ਪਾਕਿਸਤਾਨ ਮੇਡ ਪਿਸਟਲ ਹੈਗਾ ਇਹ ਪਾਕਿਸਤਾਨ ਦੇ ਵਿੱਚ ਹੀ ਬਣਦਾਗਾ ਉਥੋਂ ਉਹਨਾਂ ਨੇ ਬਾਹਰ ਇਹ ਵੀ ਬਾਹਰੋਂ ਆਇਆ ਵਾ ਇਹ ਤੋਂ ਪਹਿਲਾਂ ਵੀ ਪਹਿਲਾਂ ਬਹੁਤ ਸਾਰੇ ਬੈਕਪੈਕ ਫੜੇ ਗਏ ਜਿਹਨਾਂ ਨੂੰ ਮਰਦ ਪਰਦੇਸ ਦੇ ਨਾਲ ਜੋੜਿਆ ਜਾਂਦਾ ਮੱਧ ਪ੍ਰਦੇਸ਼ ਦਾ ਕਮਾਂਟਰ ਜਿਸ ਨੂੰ ਨੋਟ ਕੀਤੀ ਹੈ ਕਿ ਪਹਿਲਾਂ ਬਹੁਤ ਸਾਰੀਆਂ ਕੇਸੀਆਂ ਦੇ ਵਿੱਚ ਮੱਧ ਪ੍ਰਦੇਸ਼ ਦਾ ਨਾਤਾ ਜੁੜਿਆ ਹੋਇਆ ਵਾ ਇਸ ਕੇਸ ਦੇ ਵਿੱਚ ਮੱਧ ਪ੍ਰਦੇਸ਼ ਦਾ ਕੋਈ ਵੈਪਨ ਰਿਕਵਰ ਨਹੀਂ ਹੋਇਆ ਇਹ ਪਾਕਿਸਤਾਨ ਸਾਈਡ ਤੋਂ ਜਿਹੜੇ ਦੋਨੇ ਆਏ ਹੋਏ ਨੇ ਉਹ ਵੈਪਨ ਰਿਕਵਰ ਹੋਏ ਨੇ ਜੇ ਕੋਈ ਉਹਨਾਂ ਦੇ ਕੇਸ ਹੋ ਡਿਫਰੈਂਟ ਕੇਸ ਆ ਉਹ ਡਿਫਰੈਂਟ ਪਾਰਟ ਤੇ ਸੀ ਉਹਨੂੰ ਜਿਹੜਾ ਫਾਲੋਅ ਅਪ ਕਰਨਾ ਉਹ ਅਲੱਗ ਕਰਨਗੇ ਜੀ ਸਵਾਲ ਕਰਵਨੀ ਹੈ ਜੀ ਸਵਾਲ ਇਹ ਹੈ ਕਿ ਜੀ ਇਹ ਫਾਲੋਅ ਅਪ ਇਹ ਬੰਦੇ ਜੇ ਚੇਜ਼ ਲੈ ਗਏ ਇਹ ਲਿੰਕ ਨਾਲ ਲਿੰਕ ਨਹੀਂ ਮੁੜ ਕੇ ਟੁੱਟਦਾ ਕਿ ਕਿਤੋਂ ਆਈ ਕਿਵੇਂ ਕੀਤੀ ਐ ਲੱਗਣੀ ਕੀਤੀ ਨਾਲ ਹੋਰ ਬਤੇ ਕਿਹੜੇ ਲੌਕਸ ਉਹ ਨਹੀਂ ਮੁੜ ਚੰਦਾ ਜੁੜਦਾ ਪੂਰੀ ਪੂਰੀ ਕੰਦੀ ਵਿੱਚ ਇਹ ਲਿੰਕ ਜੋੜ ਕੇ ਹੀ ਅਸੀਂ ਜਿਹੜੀ ਸਾਰੀ ਟੋਟਲ ਰਿਕਵਰੀ ਕਰਕੇ ਅੱਠ ਬੰਦੇ ਫੜੇ ਨੇ ਬੈਕਵਰਡ ਲਿੰਕ ਦੇ ਹੈ ਨੀ ਹਾਂਜੀ ਤੋਂ ਬਾਅਦ ਜੇ ਬਤੇ ਫੜੇਗੇ ਹਾਂਜੀ ਕਿੱਥੇ ਕਿੱਥੇ ਲਿਖ ਰਿਹਾ ਇਹਨਾਂ ਕਿਤੋਂ ਆਈ ਕਿਵੇਂ ਆਈ ਇਹ ਇਹ ਸਾਰਾ ਆਪਸ ਹੀ ਇਹ ਟੋਟਲ ਆਪ ਦਾ ਇੱਕ ਗਰੁੱਪ ਆ ਨਾ ਸਾਰਾ ਗਰੁੱਪ ਹੀ ਰਲ ਕੇ ਕਰਦਾ ਕੋਈ ਕੋਸ਼ਿਸ਼ ਕੰਮ ਕਰਦਾ ਕੋਈ ਕੋਸ਼ਿਸ਼ ਕੰਮ ਕਰਦਾ ਇਹ ਇਹਨਾਂ ਦੇ ਬੈਕਵਰਡ ਲਿੰਕ ਚੋਂ ਜਾ ਕੇ ਸਾਰੀ ਡਰੱਗ ਮੰਨੀਆਂ 7 ਵਹੀਕਲਜ਼ ਰਿਕਵਰ ਹੋਏ ਨੇ 8 ਬੰਦੇ ਫੜੇ ਗਏ ਨੇ ਇੱਕੋਦਮ ਇਕੱਠੇ ਦਾ ਫੜੇ ਨੇ ਇਹ ਹੀ ਇਹਨਾਂ ਦੇ ਲਿੰਕ ਦੀ ਹੈ ਨਾ ਜੀ ਜੀ ਮੈਂ ਮੰਨਦੀ ਇਹਦਾ ਵੀ ਫਰਕ ਜੇ ਪ੍ਰੋਪਰਲੀ ਇਨਵੈਸਟੀਗੇਸ਼ਨ ਹੋਵੇ ਤੇ ਇਹ ਪਤਾ ਲੱਗੇ ਕਿ ਡਰੱਗ ਕਿੱਥੇ ਆਈ ਕਿੱਥੋਂ ਆਈ ਕਿਹਨਾਂ ਦੇ ਗੁੱਡ ਲਿੰਕ ਕਿੱਥੇ ਕਿੱਥੇ ਹੈਗੇ ਉਹ ਤੁਸੀਂ ਕਹਿੰਦੇ ਹੋ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਦਾਂ ਦੀ ਗੱਲਾਂ ਜਦੋਂ ਜਦੋਂ ਤੁਹਾਨੂੰ ਕ੍ਰਾਸ ਬਾਰਡਰ ਤੋਂ ਆਈ ਆ ਕਰਿੰਡੇ ਦੇ ਰਹਿਣ ਵਾਲੇ ਆ ਪਾਕਿਸਤਾਨ ਇਦੇ ਫਾਈਨੈਂਸ਼ੀਅਲ ਅਸੀਂ ਇਨਵੈਸਟੀਗੇਸ਼ਨ ਆ ਉਹ ਵੀ ਕਾਫੀ ਕੀਤੀ ਆ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੌਰਾਨ ਹੀ ਕਰਕੇ 2 ਲੱਖ ਰੁਪਏ ਡਰਗ ਮਨੀ ਵੀ ਰਿਕਵਰ ਕੀਤਾ ਜਿਹੜਾ ਡਰੋਨ ਟੈਕਨੋਲ ਡਰੋਨ ਦੀ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਆ ਉਹ ਸਰਕਾਰ ਵੱਲੋਂ ਡਿਵੈਲਪ ਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ ਜਦੋਂ ਤੱਕ ਉਹ ਪ੍ਰੋਪਰ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਪ੍ਰੋਪਰ ਸਟੈਬਲਿਸ਼ ਹੋ ਕੇ ਉਹ ਇੰਸਟਾਲ ਨਹੀਂ ਹੁੰਦੀ ਉਹਨਾਂ ਜਿਹੜਾ ਕ ਜਿਹੜੀ ਸਾਨੂੰ ਥੋੜੀ-ਮੋਟੀ ਇਦਾਂ ਦੀ ਜਿਹੜੀ ਇਹ ਜਿਹੜੀ ਆਉਣੀ ਹੈ ਸੰਭਾਵਿਕ ਸੁਭਾਵ ਕੀ ਹੈ ਤੇ ਇਹ ਪੇਸ਼ੇਵਾਂ ਜੋ ਵੈਸੇ ਪੜਦੇ ਸੀ ਜਾਂ ਖੇਤੀਬਾੜੀ ਦੇ ਨਾਲ ਜੁੜੇ ਨੇ ਕੀ ਧੰਨਵਾਦ ਇਹ ਆਮ ਹੀ ਬੰਦੇ ਆ ਖੇਤੀਬਾੜੀ ਵਾਲੇ ਘਰਾਂ ਵਾਲੇ ਬੰਦੇ ਨੇ ਕੋਈ ਇਹਨਾਂ ਦਾ ਕੋਈ ਪੇਸ਼ਾ ਕੋਈ ਕੋਈ ਕਿੱਤਾ ਨਹੀਂ ਕਰਦੇ ਸਰ ਕਿਹੜੇ ਗਰੁੱਪ ਦੇ ਬੰਦੇ ਨੇ ਜੀ ਇਹ ਆ ਇਹ ਰਣਜੀਤ ਸਿੰਘ ਕਾਕਾ ਇਹਨਾਂ ਦਾ ਕਿੰਗਪੇਣਾ ਉਹ ਉਹਨੇ ਸਾਰਾ ਨੈਕਸਸ ਕ੍ਰੀਏਟ ਕੀਤਾ ਸੀ ਉਹ ਸੈਂਟਰਲ ਆ ਉਹਦੇ ਹੀ ਪਾਕਿਸਤਾਨ ਦੇ ਵਿੱਚ ਲਿੰਕ ਸੀ ਉਹੀ ਬਾਹਰੋਂ ਕੰਟੈਕਟ ਕਰਕੇ ਮੰਗਾਉਂਦਾ ਸੀ ਤੇ ਗਾਂ ਇਹਨਾਂ ਨੂੰ ਹੈਲਪ ਲੈ ਕੇ ਗਾਂ ਦੀ ਗਾਂ ਭੇਜਦਾ ਸੀ ਇਹ ਇੰਨਾ ਬੰਦਿਆਂ ਨਾਲ ਹੀ ਇਹ ਲੋਕਲ ਸਪਲਾਈ ਵਾਲੇ ਸੀਗੇ ਇਹਦਾ ਕੋਈ ਬਾਹਰ ਅੰਮ੍ਰਿਤਸਰ ਤੋਂ ਬਾਹਰ ਜਾਂ ਦੂਰ ਕਿਤੇ ਜਾਂਦਾ ਨਹੀਂ ਅੰਮ੍ਰਿਤਸਰ ਰੂਰਲ ਹੋ ਗਿਆ ਅੰਮ੍ਰਿਤਸਰ ਸ਼ਹਿਰ ਹੋ ਗਿਆ ਇਹ ਇਥੋਂ ਤੱਕ ਦੇ ਇਥੋਂ ਤੱਕ ਦੀ ਪਹੁੰਚ ਰਲੇ ਜੀ ਸਰ 2017 ਦੇ ਵਿੱਚ ਇੱਕ ਕੰਟੈਂਪਨ ਜੀ ਕੈਪਟਨ ਸਰ ਮੁੱਖ ਮੰਤਰੀ ਨਵੇਂ ਸਿੱਟੀ ਸਕੂਲ ਦਾ ਲੇਪਰੀ ਕੈਰ ਕਰਦੀ ਸਾਰੀ ਅੰਮ੍ਰਿਤਸਰ ਦੇ ਸਾਡੇ ਬਹੁਤਿਆਰੇ ਬੋਟਾ ਇੰਨ ਸੀ ਪੁਲਿਸ ਦੇ ਰਿਗਨ ਵਿੱਚ ਐਸਾ ਪ੍ਰਤੀਤ ਬੰਦੀ ਮਿਲਦੀ ਸੀ ਭਾਈ ਦੌਰ ਜੀ ਬਜਟਿੰਗ ਦਾ ਕੁਇਟਰਨੀ ਜਿਹੜਾ ਆਪਣੀ ਬੜੀ ਸਸਤੀ ਹੈ ਜੇ ਕੱਲ ਉਹਦੇ ਸ਼ੋਅ ਮੈਂ ਅੱਜ ਵੀ ਬੋਰਡ ਆਫ ਕਾਲ ਉਹ ਪੈਦਾ ਹੋ ਗਿਆ ਖਾਣੇ ਤੇ ਕੋਟਾ ਨਹੀਂ 80 ਜਗਤ ਨੂੰ ਆਦੀ ਰਿਸਪੋਰਟ ਨੂੰ ਇਹ ਕਹਿ ਦਿੱਤਾ ਗਿਆ ਕਿ ਬਈ ਦਿੱਸ਼ਾ ਇਹ ਮਤਲਬ ਇਹ ਵੀ ਨਹੀਂ ਵੀ ਮਮੋਲੋ 1.5 ਸਾਲ ਚੱਲਿਆ ਮੁਕੇ ਸਿਰ ਉਹਦਾ ਇਹ ਨਹੀਂ ਹੋਇਆ ਇਹ ਬੇਸਲੈਸ ਕਰਦਾ ਜੀ ਮੈਨੂੰ ਪੁਰਾਣੀਆਂ ਗੱਲਾਂ ਦਾ ਨਹੀਂ ਪਤਾ ਜਦੋਂ ਤੋਂ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵਜਾਦੂ ਜੀ ਜਾਂ ਜਿਹੜੀ ਮੌਜੂਦਾ ਸਰਕਾਰ ਦਰਾਂ ਜਿਹੜਾ ਕੰਮ ਹੋਇਆ ਅਸੀਂ ਕਦੇ ਨੂੰ ਕਿਸੇ ਨੂੰ ਨਹੀਂ ਕਹਿੰਦੇ ਵੀ ਹੁਣ ਤੁਸੀਂ 1.5 ਮਹੀਨਾ ਚੱਕਤੀ ਰਹਿਣੀਆਂ ਦੌੜ ਜੋ ਅਸੀਂ ਅਸੀਂ ਉਹਦੇ ਤਹਿਤ ਇੱਕ ਇੱਕ ਹਫਤੇ 'ਚ 41 ਬੰਦੇ ਫੜਨੇ 31 ਕੇਸ ਰਿਜਿਸਟਰ ਕਰਨੇ ਇਹ ਸਾਡਾ ਕੰਟੀਨਿਊਸ ਪ੍ਰੋਸੈਸ ਆ ਜਿੱਥੇ ਵੀ ਸਾਨੂੰ ਕੋਈ ਨਸ਼ੇ ਦੀ ਇਨਫੋਰਮੇਸ਼ਨ ਮਿਲੇਗੀ ਅਸੀਂ ਫੜਾਂਗੇ ਉਹਨਾਂ ਦੀ ਗੱਲ ਨਹੀਂ ਕਿ ਉੱਥੋਂ ਪੁਲਿਸ ਨੇ ਪਾਸੇ ਹੋ ਜਾਣਾ ਵੀ ਆਰ ਕਮਿਟਿਡ ਟੂ ਮੇਕ ਅ ਡਰੱਗ ਫ੍ਰੀ ਜਿੱਗੀ ਕਾਰਵਾਈ ਕੱਢੀ ਕੱਢੀ ਕਾਰਵਾਈ ਕੰਮਜਾਜ਼ੀ ਰਹੀਆਂ ਸਾਡੇ ਦਾ ਕੋਈ ਨਾਸੀ ਰਿਪੋਰਟਿੰਗ ਦੀ ਵੀ ਚੁਟਾ ਜੀ ਉਹ ਸਾਡੀ ਐਕਟੀਵਿਟੀ ਦੀ ਸਪੈਸੀਫਿਕੇਸ਼ਨ ਇਹ ਇਹ ਇਸ ਤੋਂ ਇਲਾਵਾ ਸਾਡੇ ਅੰਮਸਰ ਪੁਲਿਸ ਨੇ 4 ਵਹੀਕਲਸ ਸਨੇਚ ਹੋਏ ਸੀ ਉਹ ਚਾਰੇ ਦੇ ਚਾਰੇ ਸੀ ਸਨੇ ਜਿਹੜੇ ਆ ਉਹ ਟ੍ਰੇਸ ਕਰ ਲਿਆ ਬੰਦੇ ਫੜ ਲਿਆ ਵਹੀਕਲ ਰਿਕਵਰ ਹੋ ਗਏ ਨੇ ਜਿੰਨਾ ਤੋਂ ਸਟੋਲਨ ਅਮਾਉਂਟ ਵੀ ਪੌਣੇ 4 ਲੱਖ ਰੁਪਈਆ ਉਹ ਵੀ ਅਸੀਂ ਰਿਕਵਰ ਕਰ ਲਿਆ ਇਵੇਂ ਇੱਕ ਗੈਂਬਲਿੰਗ ਦੇ ਆਰਮਜ਼ ਐਕਟ ਦੇ ਤੋਂ ਇਲਾਵਾ ਅਸੀਂ ਇੱਕ ਹੋਰ ਕੇਸ ਦਰਜ ਕੀਤਾ ਜਿੱਦੇ ਜਿੱ ਇੱਕ ਪਿਸਤਲ ਹੋਰ ਰਿਕਵਰ ਹੋਇਆ ਵਾ ਇਹ ਸਾਡੇ 8 ਜਾਂ 10 ਦਿਨਾਂ ਦੀ ਜਿਹੜੀ ਸਾਰੀ ਇਹ ਪ੍ਰੋਗਰੈਸ ਹੈਗੀ ਆ ਬਟ ਥਿਸ ਇਜ਼ ਅ ਮੇਜਰ